141 ਨੰਬਰ ਸ਼ਲੋਕ, ਕਬੀਰ ਕਸਤੂਰੀ ਭਇਆ ਭਵਰ ਭਏ ਸਭ ਦਾਸ। ਸਭ ਤੋਂ ਹੇਠਲੀ ਪੰਕਤੀ, ਕਬੀਰ ਕਸਤੂਰੀ ਭਇਆ ਭਵਰ ਭਏ ਸਭ ਦਾਸ। ਮੈਂ ਦੋ ਸ਼ਲੋਕ ਪੜ੍ਹ ਦਿੰਦਾ, ਮੈਂ ਪੜ੍ਹ ਦਿੰਦਾ ਦੋ ਸ਼ਲੋਕ। ਇੱਕ ਵਾਰੀ ਸਾਰੇ ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਬੀਰ ਕਸਤੂਰੀ ਭਇਆ ਭਵਰ ਭਈ ਸਭ ਦਾਸ। ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ RAM ਨਿਵਾਸ। ਕਬੀਰ ਗਹਿ ਗਚ ਪਰਿਓ ਕੁਟੰਬ ਕੈ ਕਾਠੇ ਰਹਿ ਗਇਓ RAM। ਆਏ ਪਏ ਆਏ ਪਰੇ ਧਰਮ ਰਾਏ ਕੇ ਬੀਚੈ ਧੁੰਮਾ ਧਾਮ।
ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਭਗਤ ਕਬੀਰ ਜੀ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ 140 ਨੰਬਰ ਸ਼ਲੋਕ ਤੱਕ ਕੱਲ੍ਹ ਆਪਾਂ ਜਿੰਨੀ ਮਹਾਰਾਜ ਮੱਤ ਬੁੱਧ ਬਖਸ਼ੀ ਵਿਚਾਰ ਕੀਤੀ ਹੈ। ਮਹਾਰਾਜ ਦਾ ਗਿਆਨ, ਭਗਤ ਕਬੀਰ ਜੀ ਦੀ ਬਾਣੀ, ਅਗੰਮੀ ਬਾਣੀ ਅਥਾਹ ਸਾਗਰ ਦੀ ਨਿਆਈ ਹੈ। ਆਪਾਂ ਨੂੰ ਮੇਰਾ ਪਿਤਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੰਨੀ ਕੁ ਮੱਤ ਸਮੱਥ ਬਖਸ਼ਦੇ ਨੇ, ਓਨੀ ਕੁ ਵਿਚਾਰ ਕਰਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਆਪ ਸਾਰਿਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਬੀਰ ਕਸਤੂਰੀ ਭਇਆ ਭਵਰ ਭਈ ਸਭ ਦਾਸ। ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ RAM ਨਿਵਾਸ।
ਕਬੀਰ ਕਸਤੂਰੀ ਭਇਆ ਭਵਰ ਭਏ ਸਭ ਦਾਸ।
ਕੱਲ੍ਹ ਆਪਾਂ ਜਿਹੜਾ ਸ਼ਬਦ ਵਿਚਾਰਿਆ ਸੀ 140 ਨੰਬਰ, ਬਾਬਾ ਜੀ ਕਹਿੰਦੇ ਕਬੀਰ ਮੇਰੀ ਬੁੱਧ ਕੋ ਜਮ ਨਾ ਕਰੈ ਤਿਸਕਾਰ, ਜਿਹਨੇ ਮਨੁਆ ਸਿਰਜਿਆ ਸੋ ਜਪਿਆ ਪਰਵਰਦਿਗਾਰ। ਹੁਣ ਮੇਰੀ ਬੁੱਧ ਨੂੰ ਮੈਨੂੰ ਕੋਈ ਤਿਰਸਕਾਰ ਫਿਟਕਾਰ ਨਹੀਂ ਸਕਦਾ। ਕਿਉਂ? ਮੈਂ ਉਹ ਜਿਹਨੇ ਇਹ ਜਮਰਾਜ ਨੂੰ ਧਰਮਰਾਜ ਨੂੰ ਬਣਾਇਆ, ਮੈਂ ਉਹਨੂੰ ਸਿਮਰ ਲਿਆ, ਮੈਂ ਉਹਨੂੰ ਯਾਦ ਕਰ ਲਿਆ, ਮੈਨੂੰ ਹੁਣ ਧਰਮਰਾਜ ਦਾ ਜਮਾਂ ਦਾ ਕੋਈ ਡਰ ਨਹੀਂ ਰਿਹਾ। ਤੇ ਜੀਵਨ ਫਿਰ ਕਿੱਦਾਂ ਦਾ ਬਣਦਾ ਹੈਗਾ? ਬਾਬਾ ਜੀ ਕਹਿੰਦੇ ਨੇ ਕਿ ਕਬੀਰ ਕਸਤੂਰੀ ਭਇਆ ਭਵਰ ਭਏ ਸਭ ਦਾਸ। ਉਹ ਮੇਰਾ ਵਾਹਿਗੁਰੂ ਕਸਤੂਰੀ ਦੀ ਨਿਆਈ ਹੈ, ਸੁਗੰਧਾਂ ਦੀ ਨਿਆਈ ਹੈ, ਗੁਣਾਂ ਰੂਪੀ ਸੁਗੰਧਾਂ ਦਾ ਸਾਗਰ ਹੈ ਮੇਰਾ ਪਰਮਾਤਮਾ। ਤੇ ਜਿਹੜੇ ਉਹਦੇ ਭਗਤ ਹੈ ਉਹ ਦਾਸਾ ਭਾਵਤ ਹੋ ਕੇ ਭੌਰੇ ਵਾਂਗੂ ਰਸ ਚੂਸਦੇ ਆ। ਜਿਸ ਤਰ੍ਹਾਂ ਭੌਰਾ ਫੁੱਲਾਂ 'ਤੇ ਆ ਕੇ ਰਸ ਚੂਸਦਾ ਹੈ, ਪਰਮਾਤਮਾ ਮੇਰਾ ਕਸਤੂਰੀ ਦੀ ਨਿਆਈ ਹੈ, ਸੁਗੰਧਾਂ ਦੀ ਨਿਆਈ ਹੈ, ਗੁਣਾਂ ਦਾ ਸਾਗਰ ਹੈ। ਤੇ ਜਿਹੜੇ ਉਹਦੇ ਭਗਤ ਨੇਗੇ ਉਹ ਮੰਨ ਲਓ ਭੌਰੇ ਦੀ ਨਿਆਈ ਹੈ, ਦਾਸਾ ਭਾਵ ਹੋ ਕੇ ਉਹ ਰਸ ਚੂਸਦੇ ਨੇ। ਜਿਉਂ-ਜਿਉਂ ਭਗਤ ਕਬੀਰ ਕੀ ਤਿਉਂ-ਤਿਉਂ ਰਾਮ ਨਿਵਾਸ। ਜਿੱਦਾਂ ਜਿੱਦਾਂ ਉਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਨੇ ਤੇ ਉਹ ਦੋਨੇ ਇੱਕ ਰੂਪ ਹੋ ਜਾਂਦੇ, ਤਿਉਂ-ਤਿਉਂ ਰਾਮ ਨਿਵਾਸ, ਪਰਮਾਤਮਾ ਹਿਰਦੇ ਵਿੱਚ ਉਹਨਾਂ ਦੇ ਪ੍ਰਗਟ ਹੋ ਜਾਂਦਾ ਹੈਗਾ ਤੇ ਉਹਨਾਂ ਦਾ ਜੀਵਨ ਵੀ ਬੜਾ ਪਵਿੱਤਰ ਹੋ ਜਾਂਦਾ। ਪੰਜਵੇਂ ਪਾਤਸ਼ਾਹ ਕਹਿੰਦੇ ਨੇ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਪਰਮਾਤਮਾ ਦਾ ਸੇਵਕ ਜਿਹਨੇ ਮੰਨ ਲਓ ਭੌਰੇ ਵਾਂਗੂ ਪ੍ਰੀਤ ਪਾ ਲਈ ਗੁਰੂ ਦੇ ਗੁਣਾਂ ਨਾਲ, ਗੁਰੂ ਦੇ ਸ਼ਬਦ ਨਾਲ, ਤੇ ਫਿਰ ਉਹ ਤਾਂ ਹੀ ਮੇਰੇ ਪਿਤਾ ਨੇ ਕਹਿਣਾ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਕਿਹੜਾ? ਜਿਹਨੇ ਗੁਰੂ ਦੇ ਸਾਰੇ ਗੁਣਾਂ ਨੂੰ ਗ੍ਰਹਿਣ ਕਰ ਲਿਆ, ਜਿਹਨੇ ਗੁਰੂ ਦੇ ਕਹੇ ਸ਼ਬਦ ਨੂੰ ਹਿਰਦੇ ਵਿੱਚ ਧਾਰਨ ਕਰਕੇ, ਮਨ ਕਰਕੇ, ਬਚਨਾਂ ਕਰਕੇ ਧਾਰਨ ਕਰ ਲਿਆ। ਫਿਰ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ, ਜਿਉ ਜਲ ਤਰੰਗ ਉਠੈ ਬਹੁ ਭਾਤੀ, ਫਿਰ ਸਲਲੈ ਸਲਲ ਸਮਾਈਂਦਾ। ਜਿਸ ਤਰ੍ਹਾਂ ਲਹਿਰਾਂ ਪਾਣੀ ਦੇ ਵਿੱਚੋਂ ਉੱਠਦਾ, ਉਹ ਹੁੰਦਾ ਪਾਣੀ ਦਾ ਰੂਪ ਹੀ ਹੈ, ਇਸ ਤਰ੍ਹਾਂ ਫਿਰ ਲਹਿਰਾਂ ਤੇ ਪਾਣੀ ਦਾ ਰੂਪ ਉਹ ਇੱਕੋ ਹੀ ਹੋ ਜਾਂਦੇ ਨੇ। ਗੁਣ ਗਾਵਤ ਗੁਣੀ ਸਮੌਲਾ।
ਕਬੀਰ ਗਹਿ ਵਿੱਚ ਪਰਿਓ ਕੁਟੰਬ ਕੈ, ਕਾਠੇ ਰਹਿ ਗਇਓ RAM। ਆਏ ਪਰੇ ਧਰਮ ਰਾਏ ਕੇ, ਵਿਚੈ ਧੁੰਮਾ ਧਾਮ।
ਕਬੀਰ ਗਹਿ ਗਚ ਪਰਿਓ ਕੁਟੰਬ ਕੈ, ਕੰਠੈ ਰਹਿ ਗਇਓ RAM। ਇਹ ਕੁਟੰਬ ਦੇ ਵਿੱਚ ਖਚਿਤ ਹੋਇਆ, ਕੰਠ ਹੈ ਕੰਡਾ ਕਿਨਾਰੇ, ਰਾਮ ਪਾਸੇ ਹੀ ਰਹਿ ਗਿਆ। ਕੰਠੈ ਰਹਿ ਗਇਓ RAM, ਕੱਕੇ ਤੇ ਬਿੰਦੀ ਵੀ ਲੱਗੀ ਹੈ ਨਾ। ਕਬੀਰ ਗਹਿ ਗਚ ਪਰਿਓ ਕੁਟੰਬ ਕੈ, ਇਸ ਤਰ੍ਹਾਂ ਗਹਿ ਜਿਵੇਂ ਚੂਨੇ ਦੇ ਵਿੱਚ ਇੱਟ ਲੱਗੀ ਹੈ, ਇਸ ਤਰ੍ਹਾਂ ਖਚਿਤ ਹੋ ਗਿਆ ਕੁਟੰਬ 'ਚ।
ਕੰਠੈ ਰਹਿ ਗਿਓ ਰਾਮ, ਪਰਮਾਤਮਾ ਭੁੱਲ ਹੀ ਗਿਆ। ਜਿਹਨੂੰ ਮੇਰੇ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਮਾਇਆ ਮੋਹ ਸਗਲ ਜਗ ਛਾਇਆ। ਬੜਾ ਪ੍ਰਭਾਵ ਪਾਇਆ ਮਾਇਆ ਨੇ। ਮਾਇਆ ਮੋਹ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ, ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਉਹ ਵਾਹਿਗੁਰੂ ਉਹ ਪਾਸੇ ਹੀ ਰਹਿ ਗਿਆ। ਕਿਉਂ ਭੁੱਲ ਗਿਆ? ਉਹ ਤਾਂ ਉਦੋਂ ਹੀ ਭੁੱਲ ਗਿਆ ਸੀਗਾ। ਆਪਾਂ ਪਹਿਰਾਂ 'ਚ ਪੜ੍ਹਿਆ ਨਾ, ਦੂਜਾ ਪਹਿਰੈ ਰੈਣ ਕੈ ਬਨਸਾਰਿਆ ਮਿੱਤਰਾ, ਬਿਸਰ ਗਿਆ ਧਿਆਨ। ਧਿਆਨ ਰੱਖਣਾ, ਕਬੀਰ ਗਹਿ ਗਚ ਪਰਿਓ ਕੁਟੰਬ ਕੈ, ਕੰਠੈ ਰਹਿ ਗਿਓ RAM। ਕੁਟੰਬ ਦੇ ਵਿੱਚ ਇੰਨਾ ਖਚਤ ਹੋ ਗਿਆ, ਜਿਸ ਤਰ੍ਹਾਂ ਗਹਿ ਗੱਚ ਚੂਨੇ ਦੇ ਵਿੱਚ ਇੱਟਾਂ ਲਾਈਆਂ। ਤੁਸੀਂ ਦੇਖੋ ਨਾ ਪੁਰਾਤਨ ਸਮੇਂ 'ਚ ਚੂਨੇ ਜਿਹੜੀ ਅਗਲੇ ਦਾ ਚੂਨੇ 'ਚ ਇੱਟ ਲੱਗ ਗਈ, 500-500 ਸਾਲ ਦੇ ਪੁਰਾਣੇ ਚੂਨੇ ਦੇ ਲੱਗੇ। ਤੁਸੀਂ ਆਪਣੇ ਨਾ ਆਹ ਪੁਲ ਹੈ ਘਰਾਟਾਂ ਵਾਲਾ, ਇਹ 125 150 ਸਾਲ ਪੁਰਾਣਾ ਹੋ ਗਿਆ। ਅੱਜ ਦੇ ਪੁਲ ਥੋੜ੍ਹੇ ਚਿਰ ਬਾਅਦ ਟੁੱਟ ਜਾਂਦਾ, ਚੂਨੇ 'ਚ ਲੱਗੇ ਹੋਏ ਆ ਇਹ। ਅਤੇ ਇਸ ਤਰ੍ਹਾਂ ਮਨੁੱਖ ਜਿਵੇਂ ਚੂਨੇ 'ਚ ਇੱਟ ਲੱਗਦੀ ਹੈ ਅਤੇ ਕੁਟੰਬ ਦੇ ਵਿੱਚ ਐਂ ਖਚਿਤ ਹੋ ਗਿਆ। ਅਤੇ ਜਦੋਂ ਜਨਮ ਲਿਆ ਸੀ ਉਦੋਂ ਹੋ ਗਿਆ ਸੀ। ਪੈਰਾਂ 'ਚ ਪੜ੍ਹਿਆ ਨਾ, ਦੂਜਾ ਪਹਿਰੈ ਰੈਣ ਕੈ ਬਨਸਾਰਿਆ ਮਿੱਤਰਾ, ਬਿਸਰ ਗਿਆ ਧਿਆਨ। ਜਦੋਂ ਜਨਮ ਹੋਇਆ ਦੂਜੇ ਪਹਿਰ 'ਚ ਆਇਆ। ਪਹਿਲਾ ਪਹਿਰ ਗਰਭ ਮਾਤਾ ਦਾ, ਦੂਜਾ ਪਹਿਰ ਬਚਪਨ, ਤੀਜਾ ਜਵਾਨੀ ਤੇ ਚੌਥਾ ਬੁਢੇਪਾ। ਚਾਰ ਪਹਿਰ ਰਾਤ ਦੇ ਬਣਾ ਕੇ ਮਹਾਰਾਜ ਨੇ ਤੇਰੀ ਜ਼ਿੰਦਗੀ ਖਤਮ ਕਰਤੀ। ਦੂਜਾ ਪਹਿਰੈ ਰੈਣ ਕੈ ਬਨਜਾਰਿਆ ਮਿੱਤਰਾ, ਬਿਸਰ ਗਿਆ ਧਿਆਨ, ਹੱਥੋਂ ਹੱਥ ਨਚਾਈਐ ਬਨਜਾਰਿਆ ਮਿੱਤਰਾ, ਜਿਉ ਜਸਦਾ ਘਰ ਕਾਨ। ਹਰੇਕ ਮਾਂ ਬੱਚੇ ਨੂੰ ਐ ਨਚਾਉਂਦੀ ਹੈ ਜਿਸ ਤਰ੍ਹਾਂ ਜਸੋਦਾ ਦੇ ਘਰੇ ਕ੍ਰਿਸ਼ਨ ਭਗਵਾਨ ਪੈਦਾ ਹੋਇਆ ਹੁੰਦਾ। ਉਦਾਂ ਹੀ ਭੁੱਲ ਗਿਆ ਸੀ ਪਰਮਾਤਮਾ ਤਾਂ। ਹੱਥੋਂ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ, ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਿਛ ਤੇਰਾ। ਜਿਨ ਰਚ ਰਚਿਆ ਤਿਸੈ ਨ ਜਾਣੈ, ਮਨ ਭੀਤਰ ਧਰ ਧਿਆਨ। ਜਿਹਨੇ ਤੈਨੂੰ ਰਚਿਆ ਸੀ, ਤੇਰੀ ਹੋਂਦ ਪੈਦਾ ਕੀਤੀ, ਉਹਨੂੰ ਭੁੱਲ ਗਿਆ। ਜਿਨ ਰਚ ਰਚਿਆ ਤਿਸੈ ਨ ਜਾਣੈ, ਮਨ ਭੀਤਰ ਧਰ ਧਿਆਨ, ਕਹੋ ਨਾਨਕ ਪ੍ਰਾਣੀ ਦੂਜੈ ਪਹਿਰੈ ਬਿਸਰ ਗਿਆ ਧਿਆਨ। ਪਰਮਾਤਮਾ ਕੰਠੇ ਰਹਿ ਗਿਆ, ਕੰਨਾਰੇ ਰਹਿ ਗਿਆ, ਪਾਸੇ ਰਹਿ ਗਿਆ। ਤੇ ਜਿਹਨੂੰ ਪਹਿਲੇ ਪਾਤਸ਼ਾਹ ਨੇ ਮਾਝ ਦੀ ਵਾਰ 'ਚ ਕਿਹਾ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁੱਧ, ਤੀਜੈ ਭਈਆ ਭਾਬੀ ਬੇਵ, ਚੌਥੈ ਪਿਆਰ ਉਪੰਨੀ ਖੇੜ, ਪੰਜਵੈਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨ ਪੁੱਛੈ ਜਾਤ, ਸੱਤਵੇਂ ਸੰਝ ਕੀਆ ਕਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸੁਆਹ। ਗਿਆ ਸੰਗੀਤ ਪੁਕਾਰੀ ਧਾ, ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ, ਪਿੱਛੈ ਪੱਤਲ ਸੱਦਿਓ ਕਾਉ। ਨਾਨਕ ਮਨਮੁਖ ਅੰਧ ਗਵਾਰ, ਬਾਝ ਗੁਰੂ ਡੁੱਬਾ ਸੰਸਾਰ। ਇਹ ਜ਼ਿੰਦਗੀ 10 ਪੜਾਵਾਂ ਦੱਸਦੇ ਮਹਾਰਾਜ ਕਹਿੰਦੇ ਐ ਲੰਘ ਗਈ ਤੇ ਪਰਮਾਤਮਾ ਪਾਸੇ ਹੀ ਰਹਿ ਗਿਆ।
ਤੇ ਫਿਰ ਤੀਜੇ ਪਹਿਰ ਦੇ ਵਿੱਚ ਮਹਾਰਾਜ ਪ੍ਰੇਰਨਾ ਵੀ ਕਰਦੇ ਨੇ, ਤੀਜੈ ਪਹਿਰੈ ਰੈਣ ਕੈ ਬਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ। ਜਵਾਨੀ ਆਈ, ਧਨ ਜੋਬਨ ਪ੍ਰਭਤਾ ਕੈ ਮਦ ਮੈਂ ਅਹਿਨਿਸ ਰਹੈ ਦੀਵਾਨਾ। ਜਵਾਨੀ ਪ੍ਰਭਤਾ ਤੇ ਧਨ ਮਸਤ ਹੋ ਗਿਆ। ਤੀਜੈ ਪਹਿਰੈ ਰੈਣ ਕੈ ਬਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ, ਹਰ ਕਾ ਨਾਮ ਨ ਚੇਤਈ ਬਣਜਾਰਿਆ ਮਿੱਤਰਾ, ਬੱਧਾ ਛੁੱਟੈ ਜਿੱਤ। ਜਿਹਦੇ ਨਾਲ ਤੂੰ ਛੁੱਟਣਾ ਸੀ ਉਹਨੂੰ ਯਾਦ ਨਹੀਂ ਕਰਦਾ। ਤੀਜੈ ਪਹਿਰੈ ਰੈਣ ਕੈ ਬਣਜਾਰਿਆ ਮਿੱਤਰਾ, ਆ ਵਣਜ ਕਰਨ ਵਾਲਾ ਇਹ ਮਿੱਤਰ ਤੈਨੂੰ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ, ਤੂੰ ਨਾਮ ਦਾ ਵਪਾਰ ਕਰਨਾ ਸੀਗਾ ਪਰ ਭੁੱਲ ਗਿਆ। ਤੀਜੈ ਪਹਿਰੈ ਰੈਣ ਕੈ ਬਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ, ਹਰ ਕਾ ਨਾਮ ਨ ਚੇਤਹੀ ਬਣਜਾਰਿਆ ਮਿੱਤਰਾ, ਬੱਧਾ ਛੁੱਟੈ ਜਿੱਤ। ਹਰ ਕਾ ਨਾਮ ਨ ਚੇਤੈ ਪ੍ਰਾਣੀ, ਵਿਕਲ ਭਇਆ ਸੰਗ ਮਾਇਆ। ਖਚਤ ਹੋ ਗਿਆ ਧਨ ਸਿਉ ਰਤਾ, ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਮਹਾਰਾਜ ਕਹਿੰਦੇ ਖਚਤ ਹੋ ਗਿਆ। ਤੇ ਫਿਰ ਜਦੋਂ ਚੌਥਾ ਪਹਿਰ ਆਇਆ, ਚੌਥਾ ਪਹਿਰੈ ਰੈਣ ਕੈ ਬਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਹੁਣ ਫਸਲ ਤੇਰੀ ਪੱਕ ਗਈ, ਦਿਹਾੜੀਏ ਵੱਢਣ ਵਾਲੇ ਆ ਗਏ। ਚੌਥਾ ਪਹਿਰੈ ਰੈਣ ਕੈ ਬਣਜਾਰਿਆ ਮਿੱਤਰਾ, ਲਾਵੀ ਆਇਆ ਖੇਤ, ਜਾ ਜਮ ਪਕੜ ਚਲਾਇਆ ਬਣਜਾਰਿਆ ਮਿੱਤਰਾ, ਕਿਸੇ ਨਾ ਮਿਲਿਆ ਭੇਤ। ਫਿਰ ਭੇਤ ਨਹੀਂ ਕਿਸੇ ਨੂੰ ਮਿਲਣਾ। ਆਏ ਪਰੇ ਧਰਮ ਰਾਏ ਕੇ ਵਿਚੈ ਧੂਮਾ ਧਾਮ। ਇਹ ਤੇਰੇ ਚੋਲ ਕਲੋਲ ਨਾ ਵਿੱਚੇ ਹੀ ਰਹਿ ਜਾਣੇ ਆ ਜਦੋਂ ਆ ਗਏ ਉਹ। ਪਰਮਾਤਮਾ ਨੂੰ ਛੱਡ ਕੇ RAM ਕੰਠੇ ਰਹਿ ਗਿਆ, ਤੂੰ ਮਾਇਆ 'ਚ ਖਚਤ ਹੋਇਆ। ਆਏ ਪਰੇ ਧਰਮ ਰਾਏ ਕੇ, ਜਦੋਂ ਜਮਦੂਤ ਆ ਗਏ ਵਿੱਚੇ ਧੂਮਾ ਧਾਮ, ਤੇਰੇ ਚੋਜ ਕਲੋਲ ਵਿੱਚੇ ਹੀ ਰਹਿ ਜਾਣੇ ਨੇ। ਚੌਥਾ ਪਹਿਰੈ ਰੈਣ ਕੈ ਬਣਜਾਰਿਆ ਮਿੱਤਰਾ, ਲਾਵੀ ਆਇਆ ਖੇਤ, ਜਾ ਜਮ ਪਕੜ ਚਲਾਇਆ ਬਣਜਾਰਿਆ ਮਿੱਤਰਾ, ਕਿਸੇ ਨਾ ਮਿਲਿਆ ਭੇਤ। ਭੇਤ ਚੇਤ ਹਰ ਕਿਸੇ ਨਾ ਮਿਲਿਓ, ਜਾ ਜਮ ਪਕੜ ਚਲਾਇਆ। ਝੂਠਾ ਰੁਦਰ ਹੋਆ ਦੁਆਲੈ, ਖਿਨ ਮੈਂ ਭਇਆ ਪਰਾਇਆ। ਆ ਜਿਹੜਾ ਝੂਠਾ ਰੁਦਰ ਸੀ ਉਹਦੀ ਫਿਰ ਚੀਕਾਂ ਵੱਜਦੀਆਂ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ। ਬਾਬਾ ਜੀ ਕਹਿੰਦਾ ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿੱਤ ਨਾ ਚੇਤੇ ਸਨ ਸੋ ਗੱਲ ਹੀ ਰੱਬ ਕੀਆਂ। ਉਹ ਤੇਰੇ ਯਾਦ ਹੀ ਨਹੀਂ ਵੀ ਕਦੋਂ ਝਪਟ ਮਾਰਨੀ ਆ। ਮਹਾਰਾਜ ਕਹਿੰਦੇ ਨੇ ਕਿ ਝੂਠਾ ਰੁਦਨ ਹੋਆ ਦੁਆਲੈ, ਖਿਨ ਮੈਂ ਭਇਆ ਪਰਾਇਆ। ਇਹ ਜਿਹੜਾ ਤੇਰਾ ਝੂਠਾ ਰੁਦਨ ਹੈ ਇਹ ਮਿੰਟ 'ਚ ਪਰਾਇਆ ਹੋ ਜਾਣਾ ਹੈ। ਤਾਂ ਹੀ ਤਾਂ ਬਾਬਾ ਕਬੀਰ ਜੀ ਕਹਿੰਦੇ ਨੇ, ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ, ਇਹੀ ਹਵਾਲ ਤੇਰੇ ਹੋਣੇ ਆ, ਨਹੀਂ ਪਰਮਾਤਮਾ ਨੂੰ ਯਾਦ ਕਰਨਾ ਕਰ।
ਕਬੀਰ ਸਾਕਤ ਤੇ ਸੂਕਰ ਭਲਾ, ਰਾਖੈ ਆਛਾ ਗਾਓ।
ਉਹ ਸਾਕਤ ਬਪੁਰਾ ਮਰ ਗਿਆ, ਕੋਏ ਨ ਲਹਿ ਨਾਉ।
ਕਬੀਰ ਸਾਕਤ ਤੇ ਸੂਕਰ ਭਲਾ, ਰਾਖੈ ਆਛਾ ਗਾਓ। ਜਿਹੜਾ ਪਰਮਾਤਮਾ ਨੂੰ ਭੁੱਲ ਗਿਆ, ਸਾਕਤ ਮਨੁੱਖ ਗੁਰੂ ਤੋਂ ਟੁੱਟ ਗਿਆ, ਸ਼ਕਤੀ ਦਾ ਪੁਜਾਰੀ ਬਣ ਗਿਆ, ਮਹਾਰਾਜ ਕਹਿੰਦੇ ਉਦੋਂ ਤਾਂ ਸੂਰ ਚੰਗਾ ਹੈਗਾ। ਕਬੀਰ ਸਾਕਤ ਸੇ ਸੂਕਰ ਭਲਾ, ਸਾਕਤ ਕਹੀਏ ਮਨਮੁਖ ਮਨੁੱਖ, ਗੁਰੂ ਨਾਲ ਟੁੱਟਿਆ ਹੋਇਆ ਮਨੁੱਖ, ਗੁਰੂ ਦੇ ਸਿਧਾਂਤਾਂ ਤੋਂ ਭੁੱਲਿਆ ਹੋਇਆ ਮਨੁੱਖ, ਉਹ ਤੋਂ ਭਾਈ ਸਾਕਤ ਸੇ ਸੂਕਰ ਕਹੀਏ ਸੂਰ, ਸੂਰ ਚੰਗਾ ਕਿਉਂ? ਰਾਖੈ ਆਛਾ ਗਾਉ। ਉਹ ਜਿੱਧਰ ਦੀ ਲੰਘਦਾ ਉਹ ਗੰਦਗੀ ਸਾਫ਼ ਕਰਦਾ ਜਾਂਦਾ ਹੈਗਾ। ਉਹ ਸਾਕਤ ਬਪੁਰਾ ਮਰ ਗਿਆ, ਕੋਈ ਨਾ ਲੈ ਹੈ ਨਾਉ। ਭਾਈ ਜਿਹੜਾ ਸਾਕਤ ਮਨੁੱਖ ਹੈ ਉਹਦੀ ਜਿਹੜੀ ਅਵਸਥਾ ਹੈ ਉਹ ਸੂਰ ਨਾਲੋਂ ਵੀ ਮਾੜੀ ਹੈ, ਕਿਉਂਕਿ ਸੂਰ ਗੰਦਗੀ ਸਾਫ਼ ਕਰਦਾ ਹੈ ਅਤੇ ਸਾਕਤ ਮਨੁੱਖ ਜਿੱਧਰ ਦੀ ਲੰਘਦਾ ਹੈਗਾ ਉਹ ਗੰਦਗੀ ਖਿਲਾਰਦਾ ਜਾਂਦਾ ਹੈਗਾ। ਉਹ ਜਿੱਧਰ ਵੀ ਲੰਘੂਗਾ ਉਹਨੇ ਔਗਣਾਂ ਦੀ ਗੰਦਗੀ ਖਿਲਾਰਦੇ ਜਾਣਾ। ਸਾਕਤ ਮਨੁੱਖ ਦੀ ਵਿਆਖਿਆ ਭਾਈ ਗੁਰਦਾਸ ਜੀ ਕਰਦੇ ਕਹਿੰਦੇ ਨੇ, ਬੜੀਐ ਕੱਜਲ ਕੋਠੜੀ ਮੂੰਹ ਕਾਲਖ ਭਰੀਐ। ਜੇ ਕੱਜਲ ਦੀ ਕੋਠੜੀ 'ਚ ਵੜੋਗੇ ਮੂੰਹ ਕਾਲਾ ਹੋਣਾ ਹੀ ਹੋਣਾ। ਸਾਕਤ ਮਨੁੱਖ ਕੱਜਲ ਦੀ ਕੋਠੜੀ ਵਰਗਾ ਹੈਗਾ। ਬੜੀਐ ਕਾਜਲ ਕੋਠੜੀ ਮੋਹ ਕਾਲਖ ਭਰੀਐ, ਕੱਲਰ ਖੇਤੀ ਬੀਜੀਐ ਕਿਹੋ ਕਾਜ ਨਾ ਸਰੀਐ। ਮੰਨ ਲਓ ਜਿਵੇਂ ਕੱਲਰ ਖੇਤੀ 'ਚ ਕੋਈ ਬੀਜ ਦਿਓ, ਕੋਈ ਕੰਮ ਤਾਂ ਹੋਣਾ ਨਹੀਂ, ਜਿਹੜਾ ਬੀਜ ਹੈ ਉਹ ਵੀ ਵਿਅਰਥ ਚਲਾ ਜਾਣਾ ਹੈਗਾ। ਸਾਕਤ ਮਨੁੱਖ ਕੋਲੇ ਬੈਠੋਗੇ, ਤੁਹਾਡੀ ਜਿਹੜੀ ਆਪਦੀ ਪੂੰਜੀ ਹੈ ਉਹ ਵੀ ਗਾਇਬ ਹੋ ਜਾਣੀ ਹੈ। ਕੱਲਰ ਖੇਤੀ ਬੀਜੀਐ ਕਿਹੋ ਕਾਜ ਨਾ ਸਰੀਐ, ਟੂਟੀ ਪੀਂਘੈ ਪੀਂਘੀਐ ਪੈ ਟੋਏ ਮਰੀਐ। ਟੁੱਟੀ ਹੋਈ ਪੀਂਘ 'ਤੇ ਚੜੋਗੇ ਕਹਿੰਦਾ ਤੇ ਪੀਂਘ ਨੇ ਟੁੱਟਣਾ ਤੇ ਟੋਏ 'ਚ ਡਿੱਗ ਕੇ ਮਰੋਗੇ। ਟੂਟੀ ਪੀਂਘੈ ਪੀਂਘੀਐ ਪੈ ਟੋਏ ਮਰੀਐ, ਕੰਨਾ ਫੜ ਮਨ ਤਾਰੂਆ ਕਿਉਂ ਦੁੱਤਰ ਤਰੀਐ। ਤੇ ਅਣਤਾਰਨ ਜਿਹਨੂੰ ਬੰਦੇ ਨੂੰ ਤਰਨਾ ਨਾ ਆਉਂਦਾ ਹੋਵੇ ਉਹਦਾ ਕੰਧਾ ਫੜ ਕੇ ਕਹੀਏ ਮੈਂ ਵੀ ਪਾਰ ਲੰਘ ਜੂ, ਕਹਿੰਦਾ ਰਾਹ 'ਚ ਡੁੱਬ ਜਾਏਗਾ। ਮਨੁੱਖ ਮੁੱਖ ਨੇ, ਸਾਕਤ ਮਨੁੱਖ ਨੇ ਤੈਨੂੰ ਡੋਬ ਦੇਣਾ ਹੈ। ਅੱਗ ਲਾਏ ਮੰਦਰ ਸਭੈ ਤਿਸ ਨਾਲ ਨਾ ਫਰੀਐ, ਤਿਉ ਠੱਗ ਸੰਗਤ ਬੇਮੁਖਾਂ ਜੀ ਜੋਖੋਂ ਡਰੀਐ। ਐਦਾਂ ਦੀ ਜਿਹੜੀ ਸਾਕਤਾਂ ਦੀ ਸੰਗਤ ਹੈ, ਜੇ ਉਹਦੇ ਨਾਲ ਸੰਗ ਪੈ ਗਿਆ ਫਿਰ ਜੀ ਤੇਰਾ ਜੋਖਮ ਵਿੱਚ ਪੈ ਜਾਣਾ, ਉਹਦਾ ਤੂੰ ਸੰਗ ਹੀ ਨਾ ਕਰ, ਕਿਉਂਕਿ ਉਹਦਾ ਜਿਹੜਾ ਜੀਵਨ ਹੈ ਸੂਰ ਨਾਲੋਂ ਵੀ ਬੁਰਾ ਹੈ। ਸੂਰ ਗੰਦਗੀ ਸਾਫ਼ ਕਰਦਾ ਹੈ ਅਤੇ ਸਾਕਤ ਮਨੁੱਖ ਜਿੱਥੋਂ ਦੀ ਲੰਘਦਾ ਹੈ ਗੰਦਗੀ ਖਿਲਾਰਦਾ ਜਾਂਦਾ ਹੈ।
ਕਬੀਰ ਕੌਡੀ ਕੌਡੀ ਜੋਰ ਕੈ, ਜੋਰੇ ਲੱਖ ਕਰੋਰ। ਚਲਤੀ ਵਾਰ ਨ ਕਛ ਮਿਲਿਓ, ਲਈ ਲੰਗੋਟੀ ਤੋਰ।
ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋਰ।
ਸੂਮੈ ਧਨ ਰਾਖਣ ਕੋ ਦੀਆ, ਮੁਗਧ ਕਹੈ ਮਨ ਮੇਰਾ, ਮੁਗਧ ਕਹੈ ਧਨ ਮੇਰਾ। ਮਹਾਰਾਜ ਕਹਿੰਦੇ ਕੌਡੀ ਕੌਡੀ ਜੋੜ ਕੇ ਕਰੋੜਾਂ ਜੋੜ ਲਏ, ਲੱਖਾਂ ਜੋੜ ਲਏ, ਤੇ ਚਲਤੀ ਵਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ। ਚੱਲਣ ਵੇਲੇ ਉਹ ਲੰਗੋਟੀ ਨਾ ਪੁਰਾਣੇ ਸਮੇਂ ਦੇ ਵਿੱਚ ਬਾਂਸਲੀ ਹੁੰਦੀ, ਉਹ ਲੱਕ ਨਾਲ ਬੰਨ੍ਹ ਲੈਂਦੇ, ਉਹਨੂੰ ਲੰਗੋਟੀ ਬਾਂਸਲੀ ਸ਼ਬਦ ਸੀਗਾ ਇਹ। ਪਹਿਲਾਂ ਸਭ ਤੋਂ ਪਹਿਲਾਂ ਉਹੀ ਖੋਲ੍ਹਦੇ ਆ। ਪੁਰਾਤਨ ਸਮੇਂ ਜੇ ਸਫ਼ਰ ਕਰਨਾ ਹੁੰਦਾ ਫਿਰ ਉਹ ਲੱਕ ਨਾਲ ਬੰਨ੍ਹ ਕੇ ਸੇਫ ਸਮਝੀ ਜਾਂਦੀ ਸੀ। ਮਹਾਰਾਜ ਕਹਿੰਦੇ ਜਿਹੜਾ ਤੂੰ ਕੌਡੀ ਕੌਡੀ ਜੋੜ ਕੇ ਵੱਡੇ ਝੰਡੇ ਝੁਲਾਏ ਆ, ਲੱਖਾਂ ਕਰੋੜਾਪਤੀ ਬਣਿਆ, ਇਹ ਤੇਰੇ ਨਾਲ ਜਾਣ ਵਾਲਾ ਨਹੀਂ ਹੈ। ਤੇਰੀ ਅੰਤ ਵੇਲੇ ਤੇਰੀ ਜਿਹੜੀ ਲੰਗੋਟੀ ਨਾਲ ਬੰਨੀ ਹੈ, ਪੁਰਾਤਨ ਸਮੇਂ 'ਚੋਂ ਲੰਗੋਟੀ ਹੁੰਦੀ ਸੀ, ਕਹਿ ਲਓ ਬਾਂਸਲੀ ਕਹਿ ਲਓ, ਹੁਣ ਕਹਿਣਗੇ ਬੈਂਕ ਖਾਤੇ ਦੇਖੋ, ਕਾਪੀਆਂ ਕੱਢੋ ਬੁੜੇ ਦੀਆਂ ਕਿੱਥੇ ਸਾਈਨ ਕਰਾ ਲਓ ਪਹਿਲਾਂ ਪਹਿਲਾਂ। ਤੇ ਬਾਬਾ ਕਬੀਰ ਜੀ ਦਾ ਬੜਾ ਪਿਆਰਾ ਸ਼ਬਦ ਹੈ। ਬਾਬਾ ਕਬੀਰ ਜੀ ਨੇ ਕਹਾ ਨਰ ਗਰਬਸ ਥੋਰੀ ਬਾਤ, ਐ ਮਨੁੱਖ ਕਿਉਂ ਥੋੜ੍ਹੀ ਜਿਹੀ ਗੱਲ ਤੇ ਹੰਕਾਰ ਕਰਦਾ ਫਿਰਦਾ। ਕਹਾ ਨਰ ਗਰਬਸ ਥੋਰੀ ਬਾਤ, ਮਨ ਦਸ ਨਾਜ ਟਕਾ ਚਾਰ ਗਾਂਠੀ, ਐਂਡੋ ਟੇਢੋ ਜਾਤ। 10 ਮਣ ਦਾਣੇ ਹੋ ਗਏ, ਚਾਰ ਕੌਡੀਆਂ ਪੱਲੇ ਆ ਗਈਆਂ, ਤੇ ਫਿਰ ਤੂੰ ਟੇਢਾ ਟੇਢਾ ਤੁਰਨ ਲੱਗ ਗਿਆ। ਕਹਾਂ ਨਰ ਗਰਬਸ ਥੋਰੀ ਬਾਤ, ਮਨ ਦਸ ਨਾਜ ਟਕਾ ਚਾਰ ਗਾਂਠੀ, ਐਡੋ ਟੇਢੋ ਜਾਤ। ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਨਾ ਕੋਈ ਧਨ ਨੂੰ ਲੈ ਕੇ ਆਇਆ ਤੇ ਨਾ ਕਿਸੇ ਨੇ ਲੈ ਕੇ ਜਾਣਾ। ਨਾ ਕੋ ਲੈ ਆਇਓ ਇਹ ਧਨ, ਨਾ ਕੋ ਲੈ ਜਾਤ। ਰਾਵਣ ਹੂੰ ਤੇ ਅਧਕ ਛਤਰਪਤ, ਖਿਨ ਮੈਂ ਗਏ ਬਿਲਾਤ। ਰਾਵਣ ਤੋਂ ਵੱਡੇ ਵੱਡੇ ਛਤਰਪਤੀ, ਹਾਲਾਂਕਿ ਜਦੋਂ ਅਮੀਰੀ ਦੀ ਗੱਲ ਕੀਤੀ ਰਾਵਣ ਸਭ ਤੋਂ ਅਮੀਰ ਸੀ, ਜਿਹਦੀ ਲੰਕਾ ਸੋਨੇ ਦੀ ਸੀ। ਉਦੋਂ ਵੀ ਵੱਡੇ ਜਿਹੜੇ ਛਤਰਪਤੀ ਸੀ ਉਹ ਵੀ ਖਿਨ 'ਚ ਹੀ ਬਿਲਾਤ ਹੋ ਗਏ। ਮਾਤ ਪਿਤਾ ਬਨਤਾ ਸੁਤ ਸੰਪਤ, ਅੰਤ ਨ ਚਲਤ ਸੰਗਾਤ। ਮਾਤਾ ਪਿਤਾ ਇਸਤਰੀ ਇਹ ਸਾਰਾ ਤੇਰੇ ਸਾਥ ਚੱਲਣ ਵਾਲਾ ਨਹੀਂ ਹੈ। ਮਾਤ ਪਿਤਾ ਬਨਤਾ ਸੁਤ ਸੰਪਤ, ਅੰਤ ਨ ਚਲਤ ਸੰਗਾਤ। ਕਹਿਤ ਕਬੀਰ RAM ਭਜ ਬਉਰੇ, ਕਹਿਤ ਕਬੀਰ ਐ ਬਉਰੇ ਮਨਾ ਪਰਮਾਤਮਾ ਨੂੰ ਯਾਦ ਕਰ, ਜਿਹਦੇ 'ਚ ਉਲਝਿਆ ਇਹ ਤੇਰਾ ਸਾਥ ਦੇਣ ਵਾਲਾ ਨਹੀਂ ਹੈ। ਕਹਿਤ ਕਬੀਰ RAM ਭਜ ਬਉਰੇ, ਜਨਮ ਅਕਾਰਥ ਜਾਤ। ਨਹੀਂ ਤੇਰਾ ਜਨਮ ਵਿਅਰਥ ਹੋ ਜਾਂਦਾ। ਮਹਾਰਾਜ ਦੇ ਸਵਈਏ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਰੋਜ਼ ਅੰਮ੍ਰਿਤ ਵੇਲੇ ਪੜ੍ਹਦੇ ਹਾਂ, ਤੇ ਦੂਜਾ ਸਵਈਆ ਜਦੋਂ ਪੜ੍ਹੋਗੇ ਨਾ, ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਣ ਕੇ ਗੌਣ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਭਲੀ ਵਿਦ, ਨਿਆਵਤ ਸੀਸ ਨ ਜਾਤ ਵਿਚਾਰੇ, ਏਤੇ ਭਏ ਤੋ ਕਹਾਂ ਪਏ ਭੂਪਤ, ਅੰਤ ਕੋ ਨਾਗੇ ਹੀ ਪਾਏ ਪਧਾਰੇ।
ਕਬੀਰ ਵੈਸਨੂ ਹੁਆ ਤਾ ਕਿਆ ਭਇਆ, ਮਾਲਾ ਮੇਲੀ ਚਾਰ। ਬਾਹਰ ਕੁੰਚਨ ਬਾਹਰ, ਭੀਤਰ ਭਰੀ ਭੰਗਾਰ।
ਪਹਿਲਾਂ ਤਾਂ ਧਨਵਾਨ ਮਨੁੱਖ ਦੀ ਗੱਲ ਕੀਤੀ ਸੀ, ਹੁਣ ਧਰਮੀ ਬੰਦੇ ਦੀ ਮਹਾਰਾਜ ਗੱਲ ਕਰਦੇ ਨੇ। ਕਬੀਰ ਵੈਸ਼ਨੋ ਹੁਆ ਤਾਂ ਕਿਆ ਭਇਆ, ਮਾਲਾ ਮੇਲੀ ਚਾਰ, ਚਾਰ ਕਿਸਮ ਦੀ ਮਾਲਾ ਵੀ ਪਾ ਲਈਆਂ। ਵੈਸ਼ਨੋ ਵਿਸ਼ਨੂੰ ਦਾ ਭਗਤ। ਮਹਾਰਾਜ ਕਹਿੰਦਾ ਤੂੰ ਵੈਸ਼ਨੂੰ ਦਾ ਭਗਤ ਬਣਿਆ ਹੋਇਆ ਤੇ ਮਾਲਾ ਵੀ ਚਾਰ ਕਿਸਮ ਦੀਆਂ ਪਾਈਆਂ ਹੋਈਆਂ ਨੇ। ਬਾਹਰ ਕੰਚਨ ਬਾਰਹਾ, ਭੀਤਰ ਭਰੀ ਭੰਗਾਰ। ਬਾਹਰ ਕੰਚਨ ਕਹੀਏ ਸੋਨਾ, 12 ਕਹੀਏ 12 ਗਿਣਤੀ, ਉਹ ਕਹਿੰਦੇ 12 ਬੰਨੀ ਦਾ ਸੋਨਾ ਜਿਹੜਾ ਸ਼ੁੱਧ ਹੁੰਦਾ ਹੈਗਾ। ਬਾਹਰੋਂ ਤਾਂ ਦੇਖਣ ਨੂੰ ਤੂੰ ਬੜਾ ਲਿਸ਼ਕ ਚਿਕ ਭਰ ਕੇ ਕੱਪੜੇ ਬੜੇ ਪਾਏ ਆ, ਬੜਾ ਭੇਖ ਪਾਇਆ, ਜਿਵੇਂ 12 ਬੰਨੀ ਦਾ ਸੋਨਾ ਚਮਕਦਾ ਐਂ ਚਮਕਦਾ। ਭੀਤਰ ਭਰੀ ਭੰਗਾਰ, ਪਰ ਤੇਰੇ ਅੰਦਰ ਵਿਕਾਰਾਂ ਦੀ ਮੈਲ ਭਰੀ ਹੋਈ ਹੈ। ਜੇ ਬਾਹਰੋਂ ਤੂੰ ਭੇਖ ਬਣਾ ਲਿਆ, ਜਿਹਨੂੰ ਮਹਾਰਾਜ ਕਹਿੰਦੇ ਨੇ ਕਿ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਨਾ। ਹੱਥ 'ਚ ਮਾਲਾ ਫੜ ਲਈ, ਉੱਦਾਂ ਦਾ ਪਹਿਰਾਵਾ ਪਾ ਲਿਆ ਤੇ ਧਰਮੀ ਬਣ ਗਿਆ। ਮਹਾਰਾਜ ਕਹਿੰਦੇ ਖਿਲਾਉਣਾ ਜਾਣ ਲਿਆ। ਤੇ ਜਦੋਂ ਫਿਰ ਮਹਾਰਾਜ ਕਹਿੰਦੇ, ਆਪਾਂ ਸੁਖਮਨੀ ਸਾਹਿਬ ਵਿਚਾਰਿਆ ਨਾ, ਜਦੋਂ ਵੈਸ਼ਨੋ ਦੀ ਵਿਚਾਰ ਕਰਦੇ ਹਾਂ, ਨੌਵੀਂ ਅਸ਼ਟਪਦੀ ਹੈ ਜਿਹੜੀ ਮਹਾਰਾਜ ਦੀ, ਉਹਦੇ 'ਚ ਵੈਸ਼ਨੋ ਦਾ, ਅਪਰਸ ਦਾ, ਭਗਉਤੀ ਦਾ ਵਰਣਨ ਕੀਤਾ ਵੀ ਉਹ ਹੋਣਾ ਕਿੱਦਾਂ ਦਾ ਚਾਹੀਦਾ। ਇੱਥੇ ਮਹਾਰਾਜ ਕਹਿੰਦੇ ਨੇ ਕਬੀਰ ਵੈਸ਼ਨੋ ਹੁਆ ਤਾਂ ਕਿਆ ਭਇਆ, ਮਾਲਾ ਮੇਲੀ ਚਾਰ। ਜੇ ਤੂੰ ਪਹਿਰਾਵਾ ਧਾਰ ਲਿਆ, ਮੰਨ ਲਓ ਇਹ ਵੈਸ਼ਨੋ ਦੀ ਗੱਲ ਨਹੀਂ, ਸਾਡੀ ਗੱਲ ਹੈ। ਅਸੀਂ ਅੰਮ੍ਰਿਤਧਾਰੀ ਹੋ ਗਏ, ਗੁਰੂ ਦਾ ਪਹਿਰਾਵਾ ਬਣਾਇਆ, ਜੇ ਸਾਡੇ ਅੰਦਰ ਬਾਹਰੋਂ 12 ਬੰਨੀ ਦੇ ਸੋਨੇ ਵਾਂਗੂ ਚਮਕਦੇ ਆ, ਸੋਹਣਾ ਗਾਤਰਾ ਪਾਇਆ ਹੈਗਾ, ਸੋਹਣੀ ਦਸਤਾਰ ਸਜਾਈ ਹੈ, ਸੋਹਣੇ ਬਸਤਰ ਸਜਾਇਆ, ਜੇ ਅੰਦਰ ਵਿਕਾਰ ਨੇ ਤੇ ਫਿਰ ਮਹਾਰਾਜ ਕਹਿੰਦੇ ਬਾਹਰ ਤਾਂ ਕੰਚਨ ਸੋਨੇ ਵਰਗਾ ਦਿਖਦਾ, ਪਰ ਭੀਤਰ ਭਰੀ ਭੰਗਾਰ, ਜੇ ਅੰਦਰ ਖੋਟ ਹੈ, ਤੇਰਾ ਇਹ ਦਿਖਾਵਾ ਬੇਅਰਥ ਹੈ। ਜਿਹਨੂੰ ਆਪਾਂ ਸੁਖਮਨੀ ਸਾਹਿਬ ਦੀ ਨੌਵੀਂ ਅਸ਼ਟਪਦੀ ਵਿੱਚ ਨਾ ਮਹਾਰਾਜ ਕਹਿੰਦੇ ਨੇ ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਣ ਦਰਸ। ਸਿੱਖ ਬਣਨਾ, ਇਹ ਵੈਸ਼ਨੋ ਦਾ ਤਾਂ ਪ੍ਰਮਾਣ ਦਿੱਤਾ ਹੈ। ਇਹ ਮਹਾਰਾਜ ਕਹਿੰਦੇ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਹਰ ਇੱਕ ਪ੍ਰਮਾਣ ਲੈ ਕੇ ਮਹਾਰਾਜ ਪ੍ਰਮਾਣ ਦੇ ਰਹੇ ਨੇ। ਬਾਬਾ ਕਬੀਰ ਜੀ ਉੱਥੇ ਜਿਹੜਾ ਵੈਸ਼ਨੂੰ ਬਨਾਰਸ ਦੇ ਵਿੱਚ ਸੀਗਾ, ਉਹਦਾ ਪਖੰਡ ਦੇਖ ਕੇ ਉਹਦਾ ਪਖੰਡ ਉਘਾੜਦੇ ਨੇ। ਉਹ ਜਿਹੜਾ ਪਖੰਡ ਕਰਦਾ ਵੀ ਅੰਦਰੋਂ ਤੇਰੇ ਮਨ ਮੈਲ ਭਰੀ ਹੈ, ਵਿਕਾਰਾਂ ਨਾਲ ਖਚਿਤ ਹੋਇਆ, ਬਾਹਰੋਂ ਤੂੰ ਪਹਿਰਾਵਾ ਬਣਾਇਆ। ਪਰ ਮਹਾਰਾਜ ਕਹਿੰਦੇ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਗੁਰਮੁਖ ਹੋਏ ਸੋ ਭਾਉ ਕਰੇ, ਆਪਣਾ ਆਪ ਪਛਾਨੈ। ਗੁਰਮੁਖ ਕਿਹੜਾ? ਜਿਹਨੇ ਵੈਸ਼ਨੋ ਦਾ ਪ੍ਰਮਾਣ ਸੁਣ ਕੇ ਅੰਦਰ ਝਾਕਿਆ, ਮੈਂ ਸਿੱਖ ਹਾਂ, ਮੈਂ ਜੋ ਲਿਬਾਸ ਪਹਿਨਿਆ, ਜੋ ਮੈਨੂੰ ਪੰਜ ਪਿਆਰਿਆਂ ਨੇ ਹਦਾਇਤਾਂ ਕੀਤੀਆਂ, ਮੈਂ ਫਾਲੋ ਕਰਦਾ।
ਫਿਰ ਸਿੱਖ ਵਾਸਤੇ ਜਿਹੜਾ ਬਚਨ ਮਹਾਰਾਜ ਨੇ ਕਿਹਾ, ਮਿਥਿਆ ਨਾਹੀ ਰਸਨਾ ਪਰਸ, ਮੂੰਹ ਤੋਂ ਝੂਠ ਨਹੀਂ ਬੋਲਦਾ, ਮਨ ਮੈਂ ਪ੍ਰੀਤ ਨਿਰੰਜਣ ਦਰਸ, ਪਰਮਾਤਮਾ ਨਾਲ ਪਿਆਰ ਪਾ ਕੇ ਰੱਖਦਾ ਹੈਗਾ। ਪਰ ਤ੍ਰੈ ਰੂਪ ਨਾ ਪੇਖੈ ਨੇਤਰ, ਪਰਾਈ ਇਸਤਰੀ ਰੂਪ ਮਾੜੀ ਨਿਗਾਹ ਨਾਲ ਅੱਖਾਂ ਨਾਲ ਨਹੀਂ ਦੇਖਦਾ। ਪਰ ਤ੍ਰੈ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਫਿਰ ਉਹ ਸੰਗਤ ਦੀ ਸੇਵਾ ਵੀ ਕਰਦਾ ਹੈ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਆਪਸ ਕੋ ਜਾਣੈ ਸਭ ਤੇ ਮੰਦਾ। ਕੰਨਾਂ ਨਾਲ ਪਰਾਈ ਨਿੰਦਿਆ ਨਹੀਂ ਸੁਣਦਾ, ਆਪਣੇ ਆਪ ਨੂੰ ਸਾਰਿਆਂ ਤੋਂ ਮੰਦਾ ਸਮਝਦਾ। ਮਹਾਰਾਜ ਕਹਿੰਦੇ ਇੰਦਰੀ ਜਿੱਤ ਪੰਜ ਦੋਖ ਤੇ ਰਹਿਤ, ਆਪਣੀਆਂ ਇੰਦਰੀਆਂ ਨੂੰ ਵਸ ਕਰਕੇ ਪੰਜ ਦੋਖਾਂ ਤੋਂ ਰਹਿਤ ਹੋ ਜਾਂਦਾ ਹੈਗਾ। ਨਾਨਕ ਕੋਟ ਮਦੇ ਕੋ ਐਸਾ ਅਪਰਸ। ਤੇ ਜਦੋਂ ਵੈਸ਼ਨੋ ਦੀ ਗੱਲ ਕੀਤੀ, ਦੂਜੀ ਪੰਕਤੀ ਫਿਰ ਨੌਵੀਂ ਅਸ਼ਟਪਦੀ ਦੀ ਮਹਾਰਾਜ ਕਹਿੰਦੇ ਨੇ ਕਿ ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ। ਉਹ ਵੈਸ਼ਨੋ ਦਾ ਭਗਤ ਹੈ ਜਿਹਤੇ ਪਰਮਾਤਮਾ ਖੁਸ਼ ਹੋ ਗਿਆ। ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਬਿਸ਼ਨ ਕੀ ਮਾਇਆ ਤੇ ਹੋਏ ਭਿੰਨ। ਇਹ ਪਰਮਾਤਮਾ ਦੀ ਮਾਇਆ ਕੀ ਹੈ? ਕੁਦਰਤ ਹੈ। ਜਿਹੜਾ ਇਹ ਤੋਂ ਉੱਚਾ ਉੱਠ ਜਾਂਦਾ ਹੈਗਾ ਉਹ ਵੈਸ਼ਨੋ ਹੈ। ਵੈਸ਼ਨੋ ਸੋ ਜਿਸ ਉੱਪਰ, ਪਹਿਲਾਂ ਤਾਂ ਉਹਦੀ ਕੁਦਰਤ ਗੁਰਪ੍ਰਸਾਦ ਵਰਤੇ। ਆਪਾਂ ਇੱਥੇ ਬੈਠੇ ਹਾਂ, ਗੁਰਪ੍ਰਸਾਦ ਗੁਰੂ ਗ੍ਰੇਸ ਲੈਣੀ ਹੈ। ਇੱਥੇ ਆਪਾਂ ਆਏ ਹਾਂ ਨਾ, ਇਹ ਵੀ ਆਪਾਂ ਤਾਂ ਆਏ ਹਾਂ, ਗੁਰੂ ਦਾ ਪ੍ਰਸਾਦ ਵਰਤਿਆ, ਗੁਰੂ ਨੇ ਸਾਡੇ 'ਤੇ ਰਹਿਮਤ ਵਰਤੀ ਹੈ। ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਬਿਸ਼ਨ ਕੀ ਮਾਇਆ ਤੇ ਹੋਏ ਭਿੰਨ। ਕਰਮ ਕਰਤ ਹੋਵੈ ਨਿਹ ਕਰਮ, ਕਰਮ ਕਰੇ ਨਿਹ ਕਰਮ ਹੋ ਕੇ, ਕਰਮ ਕਰਤ ਹੋਵੈ ਨਿਹ ਕਰਮ, ਤਿਸ ਵੈਸ਼ਨੋ ਕਾ ਨਿਰਮਲ ਧਰਮ। ਉਹਦਾ ਜੀਵਨ ਪਵਿੱਤਰ ਧਰਮ ਹੋ ਜਾਂਦਾ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਫਲ ਦੀ ਇੱਛਾ ਹੀ ਖਤਮ ਹੋ ਜਾਂਦੀ ਹੈ। ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਜਦੋਂ ਗੁਰੂ ਦੇ ਦਰਸ਼ਨ ਕਰੇ ਦੁੱਖਾਂ ਭੁੱਖਾਂ ਹੀ ਮੰਗਾਂਗੇ ਕੀ? ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਕੇਵਲ ਉਹਦੇ ਨਾਮ ਦੇ ਵਿੱਚ ਰਚਿਤ ਹੋ ਜਾਂਦਾ ਹੈਗਾ। ਮਨ ਤਨ ਮਨ ਅੰਤਰ, ਮਨ ਤਨ ਅੰਤਰ ਸਿਮਰਨ ਗੋਪਾਲ। ਮਨ ਕਰਕੇ ਤਨ ਕਰਕੇ ਉਹ ਵਾਹਿਗੁਰੂ ਨੂੰ ਸਿਮਰਦਾ। ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉੱਪਰ ਹੋਵਤ ਕਿਰਪਾਲ। ਫਿਰ ਉਹ ਸਾਰਿਆਂ ਦੇ ਵਿੱਚ ਪਰਮਾਤਮਾ ਦਾ ਰੂਪ ਦੇਖਦਾ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਨਾਨਕ ਉਹ ਵੈਸ਼ਨੋ ਪਰਮ ਗਤ ਪਾਵੈ। ਤਾਂ ਤੇ ਆਪਾਂ ਵੀ ਫਿਰ ਜਪਣਾ ਕਰੋ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਇਹ ਜੋ ਪੜ੍ਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਨਾਨਕ ਕੋ ਵੈਸ਼ਨੋ ਪਰਮਗਤ। ਜਿਹੜਾ ਅਸੀਂ ਵਿਚਾਰਦੇ ਹਾਂ ਦ੍ਰਿੜ ਕਰੀਏ, ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ। ਸਤਿਨਾਮ। ਵਾਹਿਗੁਰੂ।